ਆਹ ਦੇਖੋ ਜੀ ਛਿਟੀਆਂ ਜੀ, ਦੇਖੋ ਛਿਟੀਆਂ ਦੇ ਨਾਲ, ਤੂਤ ਦੀਆਂ ਛਿਟੀਆਂ ਦੇ ਨਾਲ ਬਣਾ ਰਹੇ ਸੁਖਵਿੰਦਰ ਸਿੰਘ ਜੀ tokra ਜੀ। ਇਹ ਕੋਈ ਸੌਖਾ ਕੰਮ ਨਹੀਂ ਹੈ, ਇਹ ਕੋਈ ਆਸਾਨ ਕੰਮ ਨਹੀਂ ਹੈ, ਬੜਾ ਟਫ ਹੈ ਜੀ। ਔਰ ਦੋ ਘੰਟੇ ਲੱਗਦੇ ਨੇ ਜੀ tokra ਬਣਾਉਣ ਨੂੰ ਜੀ। ਔਰ ਦੇਖੋ ਪਲਾਸਟਿਕ ਦਾ tokra ਅਸੀਂ ਖਰੀਦ ਕੇ ਲੈ ਆਉਂਦੇ ਹਾਂ, ਉਹ ਗੱਲ ਨਹੀਂ ਬਣਦੀ। ਆਹ ਜਿਹੜੀ ਆਰਗੈਨਿਕ ਚੀਜ਼ ਹੈ ਨਾ ਜੀ, ਇਹਦੇ ਵਰਗੀ ਤਾਂ ਕੋਈ ਰੀਸ ਹੈ ਹੀ ਨਹੀਂ। ਔਰ ਪੂਰੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਲੱਗੇ ਹੋਏ ਨੇ ਜੀ ਭਾਜੀ ਜੀ। ਇੱਥੇ ਕਿਤੇ ਵੀ ਤੁਹਾਨੂੰ ਅਜਿਹੇ ਕੋਈ ਸੱਜਣ ਮਿੱਤਰ ਪਿਆਰੇ ਮਿਲਣ ਤੇ ਇਹ ਕਲਾ ਦਾ ਪ੍ਰਦਰਸ਼ਨ ਕਰ ਰਹੇ ਹੋਣ ਜੀ ਤੇ ਅਜਿਹੀਆਂ ਚੀਜ਼ਾਂ ਬਣਾ ਰਹੇ ਹੋਣ, ਹੈਂਡੀਕ੍ਰਾਫਟਸ ਬਣਾ ਰਹੇ ਹੋਣ, ਤਾਂ ਉਹਨਾਂ ਨੂੰ ਪ੍ਰਮੋਟ ਕਰਨਾ ਸਾਡਾ ਫਰਜ਼ ਬਣਦਾ ਕਿਸੇ ਵੀ ਤਰੀਕੇ ਦੇ ਨਾਲ ਜੀ। ਦੇਖੋ ਇਹ ਦੁੱਗਰੀ ਕੋਟਲੀ ਪਿੰਡ ਦੇ ਨੇੜੇ, ਸ਼੍ਰੀ ਚਮਕੌਰ ਸਾਹਿਬ ਦੇ ਨੇੜੇ, ਰੋਪੜ ਤੋਂ ਜਦੋਂ ਜਾਂਦੇ ਆ ਜੀ, ਰਸਤੇ 'ਚ ਭਾਜੀ ਦਾ ਇਹ ਅੱਡਾ ਦੇਖਿਆ ਸੀ ਤੇ ਕਮਾਲ ਬਾ ਕਮਾਲ ਕੰਮ ਕਰ ਰਹੇ ਨੇ ਜੀ। ਜਰੂਰ ਵੀਡੀਓ ਨੂੰ ਸ਼ੇਅਰ ਕਰਿਓ। ਹਾਂ, ਮੈਂ ਬਾਰ-ਬਾਰ ਕਹਿਣਾ ਹੁੰਦਾ ਕਿ ਬੱਚਿਆਂ ਨੂੰ ਜਰੂਰ ਇਹ ਵੀਡੀਓ ਦਿਖਾਇਆ ਕਰੋ ਜੀ ਕਿ ਆਹ ਦੇਖੋ ਜੀ, ਮਿਹਨਤਕਸ਼ ਲੋਕ ਪੰਜਾਬ ਦੇ ਜੀ ਐਦਾਂ ਕਰਦੇ ਨੇ ਕੰਮ ਜੀ।